ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਾਮਤ ਦੇਹੋ ਦਇਆਲ ਪ੍ਰਭ। ਜਿਤ ਤੁਮਹਿ ਅਰਾਧਾ। ਨਾਨਕ ਮੰਗੈ ਦਾਨ ਪ੍ਰਭ। ਰੇਨ ਪਗ ਸਾਧਾ। ਦਾਨ ਮਹਿੰਡਾ ਤਲੀ ਖਾਕ ਜੇ ਮਿਲੈ ਤਾਂ ਮਸਤਕ ਲਾਈਐ। ਕੂੜਾ ਲਾਲਚ ਛੱਡੀਐ। ਹੋਏ ਇੱਕ ਮਨ ਅਲਖ ਧਿਆਈਐ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਨਾਮ। ਜਿਹੜੇ ਜਪਦੇ ਜਪਾਉਂਦੇ ਨਾਮ, ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਪਦੇ ਜਪਾਉਂਦੇ ਨਾਮ, ਜਪਾਉਂਦੇ ਨਾਮ, ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ।
ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ।
ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ।
ਜਪਦੇ ਜਪਾਉਂਦੇ ਨਾਮ, ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗ। ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਿਹੜੇ ਜਪਦੇ
ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ।
ਉਹ ਜਿਹੜੇ ਜਪਦੇ
ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ।
ਉਹਨਾਂ ਦੀ ਮੈਂ ਜੀ ਹਾਂ ਧੂੜ ਮੰਗਦਾ। ਉਹਨਾਂ ਦੀ ਮੈਂ ਜੀ ਧੂੜ ਮੰਗਦਾ।
ਮੈਂ ਜੀ ਧੂੜ ਮੰਗਦਾ।
ਉਹ ਉਹਨਾਂ
ਦੀ ਮੈਂ ਜੀ
ਧੂੜ ਮੰਗਦਾ।
ਉਹਨਾਂ ਦੀ ਮੈਂ ਜੀ ਧੂੜ ਮੰਗਦਾ। ਉਹਨਾਂ ਦੀ ਮੈਂ ਜੀ ਧੂੜ ਮੰਗਦਾ।
ਉਹਨਾਂ ਦੀ ਮੈਂ ਜੀ ਧੂੜ ਮੰਗਦਾ। ਉਹਨਾਂ ਦੀ ਮੈਂ ਜੀ ਹਾਂ ਧੂੜ ਮੰਗਦਾ।
ਧੂੜ ਮੰਗਦਾ। ਉਹਨਾਂ ਦੀ ਮੈਂ ਜੀ ਧੂੜ ਮੰਗਦਾ, ਉਹਨਾਂ ਦੀ ਮੈਂ ਵੀ ਧੂੜ ਮੰਗਦਾ।
ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਪਦੇ ਜਪਾਉਂਦੇ ਨਾਮ, ਜਪਾਉਂਦੇ ਨਾਮ, ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ।
ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ। ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ। ਜਿਹੜੇ ਜਪਦੇ ਜਪਾਉਂਦੇ ਨਾਮ ਹੋਰਾਂ ਨੂੰ, ਉਹਨਾਂ ਦੀ ਮੈਂ ਧੂੜ ਮੰਗਦਾ।
ਪਰਮ ਸਤਿਕਾਰ ਅਤੇ ਸਨਮਾਨਯੋਗ ਸਤਿਗੁਰੂ ਜੀ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਇੱਕੋ ਵਾਰ ਕਹਿਣ ਤੇ ਸਾਰੀ ਸੰਗਤ ਗੱਜ ਵੱਜ ਕੇ ਫਤਿਹ ਬੁਲਾਓ। ਬਹੁਤ ਸੰਗਤ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਪੰਡਾਲ ਵਿੱਚ ਸਤਿਗੁਰੂ ਜੀ ਦੇ ਦਰਬਾਰ ਵਿੱਚ ਸੁਭਾਇਮਾਨ ਹੈ। ਬੇਅੰਤ ਸੇਵਾਦਾਰ ਗੁਰੂ ਕੇ ਲੰਗਰਾਂ 'ਚ ਕੋਈ ਕਿਸੇ ਥਾਂ ਤੇ, ਕੋਈ ਕਿਸੇ ਥਾਂ ਤੇ ਪਹਿਰੇ ਦੇ ਰਹੇ ਹਨ। ਦੂਰ ਤੱਕ ਸਪੀਕਰ ਦੀ ਆਵਾਜ਼ ਸਭ ਦੇ ਕੰਨਾਂ 'ਚ ਪੈ ਰਹੀ ਹੈ। ਕੋਈ ਬੈਠਾ ਹੈ, ਭਾਵੇਂ ਕੋਈ ਖੜਾ ਹੈ। ਜਿਨ੍ਹਾਂ ਜਿਨ੍ਹਾਂ ਨੂੰ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਪਿਆਰ ਹੈ ਔਰ ਗੁਰੂ ਗੋਬਿੰਦ ਸਿੰਘ ਜੀਆਂ ਦੀ ਬਖਸ਼ੀ ਹੋਈ ਫਤਿਹ ਨਾਲ ਜਿਨ੍ਹਾਂ ਦਾ ਪਿਆਰ ਹੈ, ਇੱਕੋ ਵਾਰ ਕਹਿਣ ਤੇ ਸਾਰੇ ਬੁਲੰਦ ਆਵਾਜ਼ ਵਿੱਚ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਹਿਸਾਬ ਨਾਲ ਸੰਗਤ ਦਾ ਇਕੱਠ ਹੈ ਪਿਆਰਿਓ, ਤੁਹਾਡੀ ਆਵਾਜ਼ ਨਹੀਂ ਆਈ। ਵਿਦਵਾਨ ਪੁਰਸ਼ਾਂ ਦੇ ਬਚਨ ਨੇ, ਜਿਨ੍ਹਾਂ ਦੀ ਜ਼ੁਬਾਨ ਉੱਤੇ ਫਤਿਹ ਆ, ਉਹਨਾਂ ਦੀ ਜਹਾਨ ਉੱਤੇ ਫਤਿਹ ਹੈ, ਤੇ ਜਿਨ੍ਹਾਂ ਦੀ ਜ਼ੁਬਾਨ ਉੱਤੇ ਫਤਿਹ ਨਹੀਂ, ਸੱਚ ਜਾਣਿਓ ਉਹਨਾਂ ਦੀ ਕਿਤੇ ਵੀ ਫਤਿਹ ਨਹੀਂ। ਦੁਬਾਰੇ ਰਸਨਾ ਪਵਿੱਤਰ ਕਰੋ, ਗੱਜ ਕੇ ਬੋਲੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਨਾਮ ਜਪਣ ਤੇ ਜਪਾਉਣ ਇਹ ਦੋ ਡਿਊਟੀਆਂ ਬੜੀਆਂ ਵੱਡੀਆਂ ਗੁਰਮੁਖ। ਤੇ ਜਿਹੜੇ ਆਪ ਜਪਦੇ ਦੂਜਿਆਂ ਨੂੰ ਜਪਾਉਂਦੇ ਹਨ, ਸਤਿਗੁਰਾਂ ਨੇ ਸਦੈਵ ਉਹਨਾਂ ਦਾ ਸਨਮਾਨ ਕੀਤਾ। ਅੱਜ ਇੱਥੇ ਜਿਹੜਾ ਪ੍ਰੋਗਰਾਮ ਸਮਾਗਮ ਇਹ ਰੱਖਿਆ ਗਿਆ ਹੈ, ਜਿੰਨੇ ਵੀ ਪ੍ਰਬੰਧਕ ਹਨ, ਤਨ ਕਰਕੇ, ਮਨ ਕਰਕੇ, ਧਨ ਕਰਕੇ, ਜਿੰਨਿਆਂ ਨੇ ਜਿੰਨੀ ਵੀ ਸੇਵਾ ਕੀਤੀ, ਸੱਚ ਜਾਣਿਓ ਪਿਆਰਿਓ, ਉਹ ਸਾਰੇ ਹੀ ਤੁਹਾਨੂੰ ਨਾਮ ਜਪਾਉਣ ਵਾਲਿਆਂ ਦੇ ਵਿੱਚ ਸ਼ਾਮਲ ਨੇ। ਆਖੋ ਸਤਨਾਮ। ਜੇ ਪ੍ਰੋਗਰਾਮ ਰਚਿਆ, ਆਰੰਭ ਕੀਤਾ, 25 ਸਿੰਘਾਂ ਨੇ ਮਿਲ ਕੇ ਇਕੱਤਰ ਹੋ ਕੇ ਅਖੰਡ ਪਾਠ ਸਾਹਿਬ ਕੀਤਾ। ਜਿੰਨੇ ਤੁਸੀਂ ਇੱਥੇ ਸੰਗਤ 'ਚ ਬਹੇ ਹੋ, ਤੁਹਾਡੇ 'ਚ ਬਹੁਤ ਵਿਦਵਾਨ ਸੱਜਣ, ਇੱਕ ਦੂ ਇੱਕ ਚੜ੍ਹੰਦੀਆਂ ਕੌਣ ਜਾਣੈ ਮੇਰਾ ਨਾਮ ਜੀ। ਮੇਰੇ ਤੋਂ ਵਿਦਵਤਾ ਦੇ ਵਿੱਚ ਵੀ ਬਹੁਤ ਵੱਡੇ ਗੁਰਮੁਖ ਸੰਗਤ ਵਿੱਚ ਹਾਜ਼ਰ ਨੇ, ਭਜਨ ਸਿਮਰਨ ਵਿੱਚ ਵੀ ਮੇਰੇ ਤੋਂ ਵੱਡੇ ਹਾਜ਼ਰ ਨੇ, ਸ਼ਖਸੀਅਤਾਂ ਵੀ ਬਹੁਤ ਵੱਡੀਆਂ ਹਾਜ਼ਰ ਨੇ। ਪਰ ਸੰਗਤ, ਇਸ ਇਲਾਕੇ ਦੀ ਸੰਗਤ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਅੱਜ ਤੋਂ ਪਿਛਲੇ 5, 7, 10 ਸਾਲਾਂ ਦੇ ਵਿੱਚ ਤੁਹਾਡੇ ਇਲਾਕੇ ਵਿੱਚ 25 ਸਿੰਘਾਂ ਨੇ ਮਿਲ ਕੇ ਅਖੰਡ ਪਾਠ ਸਾਹਿਬ ਕਦੇ ਕੀਤਾ ਕਿ ਨਹੀਂ ਕੀਤਾ ਅੱਜ ਤੱਕ, ਇਹ ਦੱਸੋ ਮੈਨੂੰ। ਕਿਉਂ ਪਿਆਰਿਓ, ਕੀਤਾ ਕਦੇ? ਜਿਹੜੇ 25 ਅੰਮ੍ਰਿਤਧਾਰੀ ਸਿੰਘ ਲੱਗ ਕੇ ਜਿਨ੍ਹਾਂ ਨੇ ਅਖੰਡ ਪਾਠ ਸਾਹਿਬ ਕੀਤਾ ਹੋਵੇ, ਤਾਂ ਉੱਤਰ ਹੈ ਕੋਈ ਨਹੀਂ। ਨਹੀਂ। ਗੁਰੂ ਘਰ ਦੀ ਮਰਜ਼ਾਦਾ ਨੂੰ ਜੋ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਉੱਤੇ ਆਰੰਭ ਕੀਤਾ, ਮਹਾਰਾਜ ਨੇ 25 ਸਿੰਘ ਲਾ ਕੇ ਅਖੰਡ ਪਾਠ ਸਾਹਿਬ ਕਰਵਾਇਆ ਔਰ ਉਹ ਮਰਜ਼ਾਦਾ ਦਾ ਪਾਲਣ ਕੀਤਾ। ਇੱਥੇ 25 ਸਿੰਘਾਂ ਨੇ ਮਿਲ ਕੇ ਅਖੰਡ ਪਾਠ ਸਾਹਿਬ ਕੀਤਾ, ਤੋ ਜਿੰਨਿਆਂ ਨੇ ਵੀ ਉਹਦੇ ਵਿੱਚ ਯੋਗਦਾਨ ਪਾਇਆ ਆਪਣਾ, ਸਾਰੇ ਧੰਨਤਾ ਦੇ ਯੋਗ ਹਨ। ਬਹੁਤ ਸੋਹਣਾ ਪ੍ਰਬੰਧ ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ ਔਰ ਉਹਨਾਂ ਦੀ ਹਰਿਆਣਾ ਸਟੇਟ ਦੀ ਜਿਹੜੀ ਇਕਾਈ ਆ ਸਾਡੀ, ਉਹਨਾਂ ਸਾਰੇ ਸਿੰਘਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ। ਲਗਭਗ ਪਿਛਲੇ 1 ਮਹੀਨੇ ਤੋਂ ਸਾਰੇ ਪ੍ਰਬੰਧਕਾਂ ਨੇ, ਜੇ ਕਹੀਏ ਨਾ ਪੈਰ ਜੁੱਤੀ ਨਹੀਂ ਪਾਈ, ਉਹਨਾਂ ਨੇ ਪ੍ਰਬੰਧ ਡਟ ਕੇ ਕੀਤੇ, ਇਹਦੇ ਵਿੱਚ ਕੋਈ ਅਤਕਥਨੀ ਨਹੀਂ। ਤੇ ਇਲਾਕੇ ਭਰ ਵਿੱਚੋਂ ਸੰਗਤਾਂ ਨੇ ਵੀ ਕਮੀ ਨਹੀਂ ਛੱਡੀ ਪਿਆਰਿਓ ਕੋਈ। ਮਾਇਆ ਵਾਲੇ ਪੱਖ ਤੋਂ ਸੰਗਤ ਨੇ ਬੜੀ ਕਿਰਪਾ ਕੀਤੀ, ਨਾਲ ਚੱਲਣ ਵਾਲੇ ਸਿੰਘਾਂ ਨੇ ਬਹੁਤ ਮਦਦ ਕੀਤੀ ਔਰ ਸਮਾਗਮ ਵਿੱਚ ਇੱਥੇ ਪਹੁੰਚ ਕਰਕੇ ਸੇਵਾ ਕਰਨ ਵਾਲੇ, ਕੋਈ ਲੰਗਰ ਵਿੱਚ, ਕੋਈ ਸਾਧ ਸੰਗਤ ਜੀ ਜੋੜਾ ਘਰ ਵਿੱਚ, ਕੋਈ ਪੰਡਾਲ ਵਿੱਚ, ਕੋਈ ਝਾੜੂ ਲਾਉਣ ਵਾਲਾ, ਕੋਈ ਬਾਣੀ ਨੂੰ ਸੁਣਨ ਵਾਲਾ, ਬਹੁਤ ਚੜ੍ਹਦੀ ਕਲਾ ਨਾਲ ਸੰਗਤ ਨੇ ਸੇਵਾ ਕੀਤੀ। ਤੇ ਮੈਂ ਸਾਰਿਆਂ ਨੂੰ ਜਿੱਥੇ ਧੰਨਵਾਦ ਕਹਿਣਾ ਚਾਹੁੰਦਾ, ਉੱਥੇ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਹੋਣ ਗੁਰਮੁਖ। ਤੁਹਾਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਸੰਗਤ ਜੀ, ਜੇ ਕੋਈ ਕਿਸੇ ਦੇ ਘਰ ਵਿੱਚ ਬੱਚਾ ਜਨਮੇ, ਆਪਾਂ ਸਾਰੇ ਕਹਿੰਦੇ ਆ ਵਧਾਈ ਦਿਓ।
ਜੇ ਕੋਈ ਆਪਣਾ ਮਕਾਨ ਬਣਾ ਲਏ, ਆਪਾਂ ਕਹਿੰਦੇ ਆ ਜੀ ਵਧਾਈ ਹੋਵੇ ਤੁਹਾਨੂੰ। ਕਿਸੇ ਦੇ ਘਰ ਵਿੱਚ ਬੱਚੇ ਬੱਚੀ ਦਾ ਵਿਆਹ ਹੋਵੇ, ਆਪਾਂ ਕਹਿੰਦੇ ਵਧਾਈ। ਸੰਗਤ ਜੀ, ਕਿਸੇ ਨੂੰ ਨੌਕਰੀ ਮਿਲ ਜਾਵੇ, ਕੋਈ ਬਿਜ਼ਨਸ ਕਰੇ, ਆਪਾਂ ਕਹਿੰਦੇ ਆ ਵਧਾਈ। ਪਰ ਸੰਗਤ ਜੀ, ਸੋਚਣ ਵਾਲੀ ਗੱਲ ਇਹ ਆ ਵੀ ਕੀ ਕਿਤੇ ਸਤਿਗੁਰ ਵੀ ਵਧਾਈ ਦਿੰਦੇ ਆ ਸਾਨੂੰ? ਬਿਲਕੁਲ ਦਿੰਦੇ ਨੇ। ਸਤਿਗੁਰ ਵਧਾਈ ਦਿੰਦੇ, ਪਰ ਕਦੋਂ ਦਿੰਦੇ ਗੁਰਮੁਖੋ? ਗੁਰਸਿੱਖਾ ਮਨ ਵਧਾਈਆ, ਜਿਨ੍ਹਾਂ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਇਦਾਂ ਦੇ ਜਦੋਂ ਗੁਰਮਤਿ ਦੇ ਪ੍ਰੋਗਰਾਮ ਹੁੰਦੇ ਆ ਤੇ ਸਤਿਗੁਰ ਵੀ ਆਪਣੇ ਸਿੰਘਾਂ ਨੂੰ ਵਧਾਈ ਦਿੰਦੇ ਨੇ, ਵਧਾਈਆਂ ਸਿੰਘੋ, ਤੁਸੀਂ ਗੁਰੂ ਨਾਨਕ ਪਾਤਸ਼ਾਹ ਦੇ ਪੰਥ ਦੀ ਸੇਵਾ ਕੀਤੀ। ਆਖੋ ਸਤਨਾਮ।
ਵਾਹਿਗੁਰੂ।
ਸਾਧ ਸੰਗਤ ਜੀ, ਗੁਰੂ ਕੇ ਸਿੱਖਾਂ ਨੂੰ ਤੇ ਸੱਚਖੰਡ ਵਿੱਚ ਵੀ ਵਧਾਈਆਂ ਗੁਰਮੁਖੋ, ਇਸ ਲੋਕ ਵਿੱਚ ਵੀ ਵਧਾਈ ਤੇ ਗੁਰੂ ਕੇ ਸਿੰਘਾਂ ਨੂੰ ਪਰਲੋਕ ਵਿੱਚ ਵੀ ਵਧਾਈ। ਆਓ ਸਾਰੀ ਸੰਗਤ ਮਿਲ ਕੇ ਧਾਰਨਾ ਚ ਪੜੋ, ਬਾਰੀ ਸਿਰ ਮਿਲ ਕੇ ਸਾਰੇ ਬੋਲਿਓ, ਕੋਈ ਰਸਨਾ ਵਾਂਝੀ ਨਾ ਰਵੇ, ਕੋਈ ਢਿੱਲਾ ਨਾ ਬੋਲੇ। ਪਹਿਲੇ ਹਿੱਸੇ ਵਿੱਚ ਮੈਂ ਪੜਾਂਗਾ, ਦੂਜੇ ਹਿੱਸੇ ਵਿੱਚ ਜਥੇ ਵਾਲੇ ਸਿੰਘ ਬੋਲੋ ਸਾਰੇ, ਤੇ ਤੀਜੇ ਹਿੱਸੇ ਵਿੱਚ ਸਾਰੀ ਸੰਗਤ ਮਾਈ ਭਾਈ ਮਿਲ ਕੇ ਬੋਲੋ ਜੀ। ਤੇਰੇ ਸਿੱਖਾਂ ਤਾਈਂ ਮਿਲਣ ਵਧਾਈਆਂ, ਸਤਿਗੁਰਾਂ ਦੇ ਸਿੱਖਾਂ ਨੂੰ ਵਧਾਈਆਂ ਹਨ। ਤੇਰੇ ਸਿੱਖਾਂ ਤਾਈਂ ਮਿਲਣ ਵਧਾਈਆਂ, ਜਿਹੜੇ ਤੇਰਾ ਨਾਮ ਜਪਦੇ। ਸਿੱਖਾਂ ਤਾਈਂ ਮਿਲਣ ਵਧਾਈਆਂ, ਜਿਹੜੇ ਤੇਰਾ ਨਾਮ ਜਪਦੇ।
ਤੇਰੇ ਸਿੱਖਾਂ ਤਾਈਂ ਮਿਲਣ ਵਧਾਈਆਂ,
ਜਿਹੜੇ ਤੇਰਾ ਨਾਮ
ਜਪਦੇ।
ਉਹ ਤੇਰੇ
ਸਿੱਖਾਂ ਤਾਈਂ ਮਿਲਣ ਵਧਾਈਆਂ,
ਜਿਹੜੇ ਤੇਰਾ ਨਾਮ ਜਪਦੇ। ਪੜੋ, ਸਿੱਖਾਂ ਤਾਈਂ ਮਿਲਣ ਜਿਹੜੇ ਤੇਰਾ, ਗੱਜ ਕੇ ਬਈ। ਉਹ ਸਿੱਖਾਂ ਤਾਈਂ ਮਿਲਣ ਵਧਾਈਆਂ, ਜਿਹੜੇ ਤੇਰਾ ਨਾਮ ਜਪਦੇ। ਸਿੱਖਾਂ ਤਾਈਂ ਮਿਲਣ ਵਧਾਈਆਂ, ਜਿਹੜੇ ਤੇਰਾ ਨਾਮ ਜਪਦੇ।
ਤੇਰੇ ਸਿੱਖਾਂ ਤਾਈਂ ਮਿਲਣ ਵਧਾਈਆਂ,
ਜਿਹੜੇ ਤੇਰਾ ਨਾਮ
ਜਪਦੇ। ਤੇਰੇ ਸਿੱਖਾਂ ਤਾਈਂ ਮਿਲਣ ਵਧਾਈਆਂ, ਜਿਹੜੇ ਤੇਰਾ ਨਾਮ ਜਪਦੇ।
ਸਿੱਖਾਂ ਤਾਈਂ ਮਿਲਣ। ਬੋਲੋ ਸਿੰਘੋ ਗੱਜ ਕੇ ਸਾਰੇ। ਤੁਹਾਡੀ ਆਵਾਜ਼ ਸਟੇਜ ਤੇ ਨਹੀਂ ਆਉਂਦੀ। ਲੰਗਰ ਛਕਿਆ ਸਾਰਿਆਂ ਨੇ, 36 ਪ੍ਰਕਾਰ ਦੇ ਪਦਾਰਥ ਵਰਤ ਰਹੇ ਨੇ ਆਨੰਦ ਵਿੱਚੋਂ ਸਾਰੇ। ਗੱਜ ਕੇ ਬੋਲੋ, ਗੱਜ ਕੇ ਪੜੋ ਸਾਰੇ। ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਹਾਂ ਨਾਮ ਜਪਦੇ,
ਜਿਹੜੇ ਤੇਰਾ ਜੀ ਨਾਮ ਜਪਦੇ।
ਬੋਲੋ ਬਈ।
ਜਿਹੜੇ ਤੇਰਾ ਜੀ ਨਾਮ ਜਪਦੇ।
ਇਹੀ ਕੰਮ ਕਰਨ ਆਏ ਆਪਾਂ ਇੱਥੇ। ਜਿਹੜੇ ਤੇਰਾ ਜੀ ਨਾਮ ਜਪਦੇ, ਜਿਹੜੇ ਤੇਰਾ ਜੀ ਹਾਂ ਨਾਮ ਜਪਦੇ,
ਉਹ ਜਿਹੜੇ ਤੇਰਾ ਜੀ ਨਾਮ ਜਪਦੇ,
ਜਿਹੜੇ ਤੇਰਾ ਜੀ ਹਾਂ
ਨਾਮ ਜਪਦੇ।
ਤੇਰਾ ਨਾਮ ਜਪਦੇ, ਤੇਰਾ ਨਾਮ ਜਪਦੇ, ਤੇਰਾ
ਨਾਮ ਜਪਦੇ, ਤੇਰਾ ਨਾਮ ਜਪਦੇ।
ਤੇਰੇ ਸਿੱਖਾਂ ਤਾਈਂ ਮਿਲਣ ਵਧਾਈਆਂ, ਜਿਹੜੇ ਤੇਰਾ
ਨਾਮ ਜਪਦੇ।
ਤੇਰੇ ਸਿੱਖਾਂ ਤਾਈਂ ਮਿਲਣ ਵਧਾਈਆਂ, ਜਿਹੜੇ ਤੇਰਾ
ਨਾਮ ਜਪਦੇ, ਮਿਲਣ ਵਧਾਈਆਂ।
ਪੜੋ ਸੰਗਤੇ। ਵਾਹ ਵਾਹ। ਤੇਰੇ ਸਿੱਖਾਂ ਤਾਈਂ ਮਿਲਣ। ਐਸ ਪ੍ਰੋਗਰਾਮ ਦੀਆਂ ਬਾਣੀ ਪੜ੍ਹੀ ਗਈ, ਕਿੰਨਿਆਂ ਨੇ ਲਾਹਾ ਲਿਆ, ਸੇਵਾ ਦਾ ਕੁੰਭ ਲੱਗਿਆ ਪਿਆਰਿਓ। ਜਿਨ੍ਹਾਂ ਨੇ ਪ੍ਰੋਗਰਾਮ ਰਚਿਆ, ਅੱਗੇ ਲੱਗ ਕੇ ਆਪਣੇ ਧੰਦੇ ਧੰਧਾਰ ਛੱਡੇ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ।
ਜਿਨ੍ਹਾਂ ਨੇ ਅੱਗੇ ਲੱਗ ਕੇ ਪ੍ਰੋਗਰਾਮ ਉਲੀਕਿਆ, ਗਰਮੀ ਸਰਦੀ ਝੱਲੀ, ਸੰਗਤ ਜੀ ਤਕਲੀਫਾਂ ਝੱਲੀਆਂ, ਜਿਨ੍ਹਾਂ ਨੇ ਬੜਾ ਕੁਝ ਸੁਣਿਆ, ਸਹਾਰਿਆ ਵੀ ਹੋਣਾ ਪਿਆਰਿਓ, ਪਰ ਫੇਰ ਵੀ ਲੱਗੇ ਰਹੇ। ਅੱਜ ਚੜ੍ਹਦੀ ਕਲਾ ਨਾਲ ਪ੍ਰੋਗਰਾਮ ਹੋਇਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ, ਇਲਾਕੇ ਦੇ ਵਿੱਚ ਗੁਰਮਤਿ ਦੀ ਪੁਰਾਤਨ ਰਹੁ ਰੀਤ ਉਹਦਾ ਪ੍ਰਚਾਰ ਹੋਇਆ। ਵੱਡੀ ਗੱਲ, ਵੱਡੀ ਖੁਸ਼ੀ, ਪੰਜ ਪਿਆਰੇ ਸਿੰਘ ਆਏ ਨੇ, ਅੰਮ੍ਰਿਤ ਦਾ ਵਾਟਾ ਤਿਆਰ। ਸੰਗਤ ਜੀ, ਗੁਰੂ ਕੇ ਜਹਾਜ਼ੇ ਚੜ੍ਹਨਾ ਅਨੇਕਾਂ ਪ੍ਰਾਣੀਆਂ ਨੇ, ਜਿਨ੍ਹਾਂ ਨੇ ਇੱਥੇ ਅੰਮ੍ਰਿਤ ਛਕਿਆ, ਉਹਨਾਂ ਨੇ ਮਰਨ ਤੱਕ ਯਾਦ ਰੱਖਣਾ। ਨਖਾਟੀਏ ਪਿੰਡ ਇੱਕ ਸਮਾਗਮ ਹੋਇਆ ਸੀ ਤੇ ਉੱਥੇ ਗੁਰੂ ਨਾਨਕ ਦੇ ਘਰ ਵਿੱਚ ਮੇਰਾ ਜਨਮ ਹੋਇਆ। ਆਖੋ ਸਤਨਾਮ। ਇਸ ਕਰਕੇ ਸਭਨਾਂ ਨੂੰ ਵਧਾਈ। ਪੜ੍ਹੋ। ਸਿੱਖਾਂ ਤਾਈਂ ਮਿਲਣ ਵਧਾਈਆਂ, ਜਿਹੜੇ ਤੇਰਾ
ਜਪਦੇ।
ਤੇਰੇ ਸਿੱਖਾਂ ਤਾਈਂ ਮਿਲਣ ਵਧਾਈਆਂ,
ਜਿਹੜੇ ਤੇਰਾ ਨਾਮ ਜਪਦੇ।
ਬੋਲੋ। ਗੁਰ ਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰ ਡਿਠਾ ਰਾਮ ਰਾਜੇ। ਕੋਈ ਕਰ ਗੱਲ ਸੁਣਾਵੇ ਹਰਨਾਮ ਕੀ। ਕੋਈ ਕਰ ਗੱਲ ਸੁਣਾਵੇ ਹਰਨਾਮ ਕੀ। ਸੋ ਲੱਗੈ ਗੁਰ ਸਿੱਖ ਮਨ ਮਿੱਠਾ, ਹਰ ਦਰਗਹਿ ਗੁਰ ਸਿੱਖ ਪਹਿਨਾਈਐ। ਹਰ ਦਰਗਹਿ ਗੁਰ ਸਿੱਖ ਪਹਿਨਾਈਐ, ਜਿਨ ਮੇਰਾ ਸਤਿਗੁਰ ਡਿਠਾ, ਜਨ ਨਾਨਕ ਹਰ ਹਰ ਹੋਇਆ।
ਜਨ ਨਾਨਕ ਹਰ ਹਰ ਹੋਇਆ, ਹਰ ਹਰ ਮਨ ਪੁੱਠਾ, ਗੁਰ ਸਿੱਖਾਂ ਮਨ ਵਧਾਈਆਂ। ਸੰਗਤ ਜੀ, ਮੇਰੇ ਸਮੇਂ ਦੀ ਹੁਣ ਸਮਾਪਤੀ ਹੈ ਲਗਭਗ, ਔਰ ਮੈਂ 2 ਮਿੰਟ ਤੁਹਾਡੇ ਲੈਣੇ ਆ। ਇੱਕ ਨਾ ਮੈਨੂੰ ਗ੍ਰੰਥੀ ਭਾਈ ਬਲਵੀਰ ਸਿੰਘ ਜੀ, ਜੋ ਤੁਹਾਡੇ ਨਖਾਟੀਏ ਨਗਰ ਦੇ ਹਨ, ਤੇ ਮੈਂ ਨਖਾਟੀਏ ਪਿੰਡ ਸਭ ਤੋਂ ਪਹਿਲਾਂ ਜਦ ਇੱਥੇ ਆਇਆ ਦੀਵਾਨ ਕੀਰਤਨ ਕਰਨ ਵਾਸਤੇ, ਤੇ ਭਾਈ ਬਲਵੀਰ ਸਿੰਘ ਹੋਰਿਆਂ ਨੇ ਮੈਨੂੰ ਬੁਲਾਇਆ ਸੀ ਇੱਥੇ। ਹੁਣ ਇੱਥੇ ਦੀਵਾਨ 'ਚ ਬਹਿਣ ਤੋਂ ਪਹਿਲਾਂ ਨਾ ਮੇਰੇ ਕੋਲ ਆ ਕੇ ਤੇ ਮੈਨੂੰ ਕਹਿ ਕੇ ਗਏ, ਕਹਿੰਦੇ ਬਾਬਾ ਜੀ ਧਾਰਨਾ ਇੱਕ ਜ਼ਰੂਰ ਸੁਣਾਇਓ। ਉਦਾਂ ਤੇ ਗੁਰੂ ਘਰ ਦੀ ਗੱਲ ਗੁਰਮੁਖ ਕੋਈ ਵੀ ਵਿਦਵਾਨ ਪੁਰਸ਼ ਕਹਿੰਦੇ ਆ ਬਈ ਇਤਿਹਾਸ ਗੁਰਬਾਣੀ ਇਹ ਮਿਸ਼ਰੀ ਦੇ ਪਹਾੜ ਵਰਗਾ ਹੁੰਦਾ, ਇਹਨੂੰ ਜਿੱਧਰੋਂ ਮਰਜ਼ੀ ਖਾਣ ਲੱਗ ਜਾਓ, ਇਹਨੇ ਆਨੰਦ ਹੀ ਦੇਣਾ। ਜੋ ਮਰਜ਼ੀ ਸੁਣਾਓ, ਪਿਆਰ ਨਾਲ ਸੁਣਾਓ, ਸੰਗਤ ਨੇ ਆਨੰਦ ਮੰਨਣਾ। ਉਹ ਮੈਨੂੰ ਕਹਿੰਦੇ ਵੀ ਬਾਬਾ ਜੀ ਇੱਕ ਧਾਰਨਾ ਸੁਣਾਇਓ, ਮੁਖ ਦੁਨੀਆ ਮੋੜ ਲਵੇ ਸਾਈਆਂ ਤੂੰ ਮੁਖੜਾ ਨਾ ਮੋੜੀ। ਤੇ ਮੈਂ ਜ਼ਿੰਦਗੀ 'ਚ ਅੱਜ ਤੱਕ ਇਹ ਧਾਰਨਾ ਨਹੀਂ ਕਦੇ ਪੜ੍ਹੀ, ਪਰ ਉਹਨਾਂ ਦੀ ਇਹ ਫਰਮਾਇਸ਼ ਹੈ ਵੀ ਤੁਸੀਂ ਧਾਰਨਾ ਜ਼ਰੂਰ ਪੜ੍ਹਿਓ। ਸੋ ਇੱਕ ਧਾਰਨਾ ਪੜ੍ਹ ਕੇ ਮੈਂ ਫਤਿਹ ਬੁਲਾਉਣ ਲੱਗਿਆ, ਮੇਰਾ ਸਮਾਂ ਸਮਾਪਤ ਹੈ, ਸਿਰੋਪਾਉ ਵੀ ਦੇਤਾ ਸਿੰਘਾਂ ਨੇ। ਤੇ ਇੱਕ ਵਾਰੀ ਫਿਰ ਮੈਂ ਸਭ ਦਾ ਧੰਨਵਾਦ ਕਰਦਾ। ਸੰਤ ਗਿਆਨੀ ਗੁਰਮੀਤ ਸਿੰਘ ਜੀ ਖੋਸਾ ਕੋਟਲਾ ਵਾਲੇ ਮਹਾਂਪੁਰਸ਼ ਮੇਰੇ ਬਹੁਤ ਪਿਆਰ ਵਾਲੇ ਹਨ ਔਰ ਬੜੇ ਵਿਦਵਾਨ ਔਰ ਬਹੁਤ ਸੰਗਤ ਵਿੱਚ ਇਲਾਕੇ ਵਿੱਚ ਦੂਰ ਦੂਰ ਤੱਕ ਜਿਨ੍ਹਾਂ ਦਾ ਨਾਮ ਸਤਿਕਾਰ ਸਨਮਾਨ ਹੈ, ਉਹਨਾਂ ਨੇ ਬਾਅਦ ਵਿੱਚ ਹਾਜ਼ਰੀ ਭਰਨੀ ਹੈ। ਮਹਾਂਪੁਰਖ ਬਾਬਾ ਜਸਵਿੰਦਰ ਸਿੰਘ ਜੀ ਸਰਪ੍ਰਸਤ ਸਾਡੀ ਸਭਾ ਦੇ, ਇੱਥੋਂ ਦੇ ਪ੍ਰਧਾਨ ਜੀ ਹਾਕਮ ਸਿੰਘ ਜੀ ਬਾਬਾ ਜੀ ਮਹਾਂਪੁਰਖ, ਔਰ ਗਿਆਨੀ ਹਰਜਿੰਦਰ ਸਿੰਘ ਜੀ ਹੰਸ ਜੋ ਸਟੇਜ ਸਕੱਤਰ ਦੀ ਕਾਰਵਾਈ ਨਿਭਾ ਰਹੇ ਨੇ, ਮੇਰੇ ਮੂਹਰੇ ਸਾਹਮਣੇ ਸਟੇਜ ਦੇ ਉੱਪਰ ਵੀ ਤੇ ਸਾਹਮਣੇ ਵੀ ਬਹੁਤ ਪ੍ਰੇਮ ਵਾਲੇ ਤੇ ਨਾਮ ਰੰਗੀਆਂ ਰੂਹਾਂ ਸਤਪੁਰਸ਼ ਬਹਿ ਨੇ। ਸਭਨਾਂ ਦਾ ਧੰਨਵਾਦ। ਆਓ ਆਖਰੀ ਧਾਰਨਾ ਪੜੋ, ਸਾਰੀ ਸੰਗਤ ਮਿਲ ਕੇ ਇਦਾਂ ਹੀ ਪਿਆਰ ਨਾਲ ਬੋਲਿਓ। ਮੇਰੇ ਤੋਂ ਬਾਅਦ ਵਿੱਚ ਵੀ ਕਥਾ ਵੀ ਹੋਣੀ ਹੈ, ਕੀਰਤਨ ਵੀ ਹੋਣਾ। ਜਦੋਂ ਧਾਰਨਾ ਪੜ੍ਹੇ ਆਪਾਂ ਕਹਿੰਦੇ ਆ, ਬਾਣੀ ਚ ਪੜ੍ਹਦੇ ਆ, ਕਲਯੁਗ ਮਹਿ ਕੀਰਤਨ ਪ੍ਰਧਾਨਾ। ਕੀਰਤਨ ਨੂੰ ਪ੍ਰਧਾਨ ਕਿਉਂ ਕਿਹਾ ਗੁਰਮੁਖੋ? ਜਦੋਂ ਪਾਠ ਕੋਈ ਗ੍ਰੰਥੀ ਸਿੰਘ ਕਰਦਾ, ਆਪਾਂ ਬਹਿ ਕੇ ਸੁਣ ਲੈਂਦੇ ਆ, ਨਾਲ ਨਹੀਂ ਆਪਾਂ ਬੋਲਦੇ। ਕਥਾ ਕਰਨ ਵਾਲਾ ਕਥਾ ਕਰਦਾ, ਆਪਾਂ ਨਾਲ ਨਹੀਂ ਬੋਲ ਸਕਦੇ, ਸੁਣ ਸਕਨੇ ਆ ਕੇਵਲ।
ਉੱਥੇ ਕੇਵਲ ਸੁਣਨ ਦਾ ਲਾਹਾ ਮਿਲਦਾ ਹੈ। ਪਰ ਸੰਗਤ ਜੀ, ਜਿਹੜਾ ਕੀਰਤਨ ਹੈ, ਇਹਦੇ ਵਿੱਚ ਡਬਲ ਲਾਹਾ ਪ੍ਰਾਪਤ ਹੁੰਦਾ ਹੈ। ਇਹਦੇ ਵਿੱਚ ਸੁਣ ਕੇ ਵੀ ਲਾਹਾ ਪ੍ਰਾਪਤ ਕਰ ਸਕਨੇ ਆ, ਨਾਲ ਬੋਲ ਕੇ ਵੀ ਲਾਹਾ ਪ੍ਰਾਪਤ ਕਰ ਸਕਨੇ ਆ। ਤਾਂ ਇਹਨੂੰ ਪ੍ਰਧਾਨ ਕਿਹਾ ਮਹਾਰਾਜ ਨੇ। ਹੋਰ ਵੀ ਕਾਰਨ ਨੇ, ਇੱਕ ਕਾਰਨ ਇਹ ਵੀ ਹੈ। ਇਸ ਕਰਕੇ ਨਾਲ ਮਿਲ ਕੇ ਬੋਲਿਓ। ਮੇਰੇ ਤੋਂ ਬਾਅਦ ਵਾਲੇ ਜਿੰਨੇ ਜਥਿਆਂ ਨੇ ਆਉਣਾ, ਉਹਨਾਂ ਦੇ ਨਾਲ ਵੀ ਜਿਵੇਂ ਹੁਣ ਤੁਸੀਂ ਸਾਰੇ ਗੱਜ ਕੇ ਬੋਲ ਰਹੇ ਹੋ ਨਾ, ਦੇਖੋ ਕਿਵੇਂ ਗੂੰਜਾਂ ਪੈਂਦੀਆਂ ਪੰਡਾਲ ਵਿੱਚ, ਕਿੰਨੀ ਉੱਚੀ ਆਵਾਜ਼ ਵਿੱਚ ਸੰਗਤ ਗਾ ਰਹੀ ਆ ਸਾਰੀ। ਇੱਕ ਤੇ ਨਾ ਜਦੋਂ ਰਸਨਾ ਨਾਲ ਆਪਾਂ ਸ਼ਬਦ ਕੀਰਤਨ ਧਾਰਨਾ ਵਾਹਿਗੁਰੂ ਸ਼ਬਦ ਜਪਨੇ ਆ, ਇੱਕ ਤੇ ਰਸਨਾ ਪਵਿੱਤਰ, ਦੂਸਰਾ ਸਾਧ ਸੰਗਤ ਜੀ ਦਲਿੱਦਰ ਦੂਰ ਹੋ ਜਾਂਦਾ ਹੈ। ਨਹੀਂ ਤੇ ਉਬਾਸੀਆਂ ਆਉਣ ਲੱਗ ਜਾਂਦੀਆਂ ਕਈਆਂ ਨੂੰ, ਖਾਲੀ ਬੈਠਿਆਂ ਨੂੰ ਨਾ, ਕਈਆਂ ਨੂੰ, ਉਹਨਾਂ ਨੂੰ ਆਲਸ ਆਉਣ ਲੱਗ ਜਾਂਦਾ, ਸੁਸਤੀ ਪੈ ਜਾਂਦੀ ਹੈ। ਜਦੋਂ ਆਪਾਂ ਗੱਜ ਕੇ ਨਾਲ ਬੋਲਦੇ ਆ, ਦਲਿੱਦਰ, ਆਲਸ, ਸੁਸਤੀ, ਨੀਂਦ, ਉਬਾਸੀਆਂ ਸਭ ਕੁਝ ਦੂਰ ਹੋ ਜਾਂਦਾ ਤੇ ਗੁਰੂ ਘਰ ਦੀ ਸ਼ਾਨ ਵੀ ਵੱਧਦੀ ਹੈ। ਗੁਰਮੁਖ ਇੱਕ ਨੂੰ ਵੇਖ ਕੇ ਦੂਜਾ ਤੇ ਦੂਜੇ ਨੂੰ ਵੇਖ ਕੇ ਤੀਜਾ ਜੁੜਦਾ ਤੇ ਜੁੜ ਕੇ ਤਰਦਾ। ਆਓ ਪੜੋ ਸਾਰੇ ਪਿਆਰ ਵਿੱਚ। ਮੁਖ ਦੁਨੀਆ ਮੋੜ ਲਵੇ, ਮੁਖ ਦੁਨੀਆ ਮੋੜ ਲਵੇ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ, ਹਾਂਜੀ ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ,
ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ ਮੋੜ ਲਵੇ। ਗੱਜ ਕੇ, ਗੱਜ ਕੇ, ਪਿੱਛੇ ਵਾਲੇ ਸਾਰੇ ਬੋਲੋ। ਸਾਈਆਂ ਤੂੰ ਮੁਖੜਾ, ਮੁਖ ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ ਦੁਨੀਆ
ਮੋੜ ਲਵੇ,
ਸਾਈਆਂ ਤੂੰ ਮੁਖੜਾ ਨਾ ਮੋੜੀ। ਮੁਖ
ਦੁਨੀਆ ਮੋੜ ਲਵੇ, ਸਾਈਆਂ ਤੂੰ ਮੁਖੜਾ ਨਾ ਮੋੜੀ।
ਮੁਖ ਦੁਨੀਆ ਮੋੜ ਲਵੇ। ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ, ਤੂੰ ਮੁਖੜਾ ਨਾ ਮੋੜੀ।